ਮੈਂ ਤਾਂ ਸੇਵਾ ਸੇਵਾਦਾਰ ਹੀ।
ਹਾਂਜੀ।
ਸੇਵਾਦਾਰ ਹੀ।
ਸੇਵਾਦਾਰ ਹੋ ਕੇ ਤੁਸੀਂ ਫਸਟ ਏਡ ਦੇ ਰਹੇ ਹੋ?
ਤੇ ਹੋਰ ਬੰਦੇ ਹੀ ਹੈ ਨਹੀਂ, ਇੱਕ ਬੰਦਾ ਮੈਂ ਤੇ ਡਾਕਟਰ ਦੋ ਹੈਗੇ ਬਸ।
ferozpur ਦੇ ਬਲਾਕ ਮਮਦੋਟ ਦੇ ਸਰਕਾਰੀ ਹਸਪਤਾਲ ਦਾ ਸਫਾਈ ਕਰਮਚਾਰੀ ਮਰੀਜ਼ਾਂ ਦਾ ਇਲਾਜ ਕਰਦਾ ਹੈ। ਜਦੋਂ ਇਸ ਸਫਾਈ ਕਰਮਚਾਰੀ ਤੋਂ ਪੁੱਛਿਆ ਗਿਆ ਤਾਂ ਉਹਦਾ ਜਵਾਬ ਸੀ ਕਿ ਸਟਾਫ ਦੀ ਘਾਟ ਕਾਰਨ ਡਾਕਟਰਾਂ ਦੀ ਥਾਂ ਮਰੀਜ਼ਾਂ ਦਾ ਇਲਾਜ ਸਫਾਈ ਮੁਲਾਜ਼ਮ ਕਰਦੇ ਨੇ। ਇਹ ਗੱਲ ਉਦੋਂ ਸਾਹਮਣੇ ਆਈ ਜਦੋਂ ਹਸਪਤਾਲ 'ਚ ਡਾਕਟਰ ਨੇ ਲੜਾਈ ਦੌਰਾਨ ਜ਼ਖਮੀ ਹੋਈ ਔਰਤ ਅਤੇ ਉਸਦੇ ਰਿਸ਼ਤੇਦਾਰ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਸਫਾਈ ਮੁਲਾਜ਼ਮ ਇਲਾਜ ਲਈ ਲਗਾ ਦਿੱਤਾ ਗਿਆ। ਇਸ ਸਫਾਈ ਮੁਲਾਜ਼ਮ ਨੇ ਮੰਨਿਆ ਕਿ ਡਾਕਟਰ ਦੀ ਗੈਰ ਹਾਜ਼ਰੀ 'ਚ ਉਹ ਕਈ ਸਾਲਾਂ ਤੋਂ ਮਰੀਜ਼ਾਂ ਦਾ ਇਲਾਜ ਕਰ ਰਿਹਾ ਹੈ। ਉਸ ਮੁਤਾਬਕ ਵੱਡੇ ਕੇਸ ਹੀ ਡਾਕਟਰ ਸਾਹਿਬ ਕੋਲ ਜਾਂਦੇ ਨੇ ਤੇ ਬਾਕੀ ਉਹੀ ਵੇਖਦਾ ਹੈ।
ਕੋਈ ਸਟਾਫ ਵੀ ਨਹੀਂ ਪੂਰਾ ਹੈਗਾ।
ਜੇ ਕੋਈ ਸੀਰੀਅਸ ਇੰਜਰੀ ਹੋਵੇ, ਕੋਈ ਬੰਦੇ ਨੂੰ ਕੁਝ ਹੋ ਜਾਵੇ ਤਾਂ ਜ਼ਿੰਮੇਵਾਰੀ ਕਿਹਦੀ ਤੈਅ ਹੁੰਦੀ?
ਡਾਕਟਰ ਸਾਹਿਬ ਨਹੀਂ।
ਤੁਹਾਨੂੰ ਕਿਹਨੇ ਲਗਾਇਆ ਇੱਥੇ?
ਡਾਕਟਰ ਸਾਹਿਬ ਨਹੀਂ ਲਗਾਇਆ।
ਕਿ ਚੌਂਕੀਦਾਰੀ ਕਰਦੇ ਹੋ ਕਿ ਮਤਲਬ?
ਸੇਵਾਦਾਰ, ਪੱਟੀਆਂ, ਸਾਰਾ ਕੁਛ, ਸਭ ਕੁਛ ਕਰਨਾ ਪੈਂਦਾ ਜੀ ਇੱਥੇ।
ਇਲਾਜ 'ਚ ਵਿਤਕਰੇ ਤੇ ਸਰਕਾਰੀ ਇਲਾਜ ਦਾ ਹਾਲ ਦੇਖ ਜ਼ਖਮੀ ਮਰੀਜ਼ ਸੜਕ ਤੇ ਉਤਰੇ ਅਤੇ ਨਾਅਰੇਬਾਜ਼ੀ ਕਰਨ ਲੱਗੇ। ਉਹਨਾਂ ਹਸਪਤਾਲ ਦੇ ਡਾਕਟਰ ਤੇ ਪੈਸੇ ਲੈ ਕੇ ਕੇਸ ਬਣਾਉਣ ਦਾ ਇਲਜ਼ਾਮ ਲਗਾਇਆ। ਜਿਹੜੇ ਡਾਕਟਰ ਤੇ ਇਲਾਜ ਕਰਨ 'ਚ ਵਿਤਕਰੇ ਦਾ ਇਲਜ਼ਾਮ ਹੈ, ਉਸਨੇ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ।
ਬਿਲਕੁਲ ਇਦਾਂ ਦੀ ਕੋਈ ਗੱਲ ਹੈਗੀ, ਕੋਈ ਛੱਬੀ ਵਾਲਾ ਕੋਈ ਨਜਾਇਜ਼ ਇੱਥੇ ਕੋਈ ਧਾਰਾ ਨਹੀਂ ਬਣਦੀ, ਨਾ ਕੋਈ ਬਣਾਉਂਦਾ ਹੈ। ਔਰ ਜੇ ਕੋਈ ਇਦਾਂ ਦੀ ਕੋਈ ਸਾਡੇ ਕੋਲ ਕੰਪਲੇਂਟ ਆਏਗੀ ਜਾਂ ਗੱਲਬਾਤ ਆਉਂਦੀ, ਅਸੀਂ ਸਖਤ ਕਾਰਵਾਈ ਕਰਾਂਗੇ ਔਰ ਪੂਰੀ ਕਿਸੇ ਨੂੰ ਕੋਈ ਮਾਫੀ ਨਹੀਂ ਕੀਤੀ ਜਾਏਗੀ। ਔਰ ਜੋ ਇਲਜ਼ਾਮ ਲਗਾ ਰਹੇ ਨੇ, ਉਹ ਬਿਲਕੁਲ ਬੇਬੁਨਿਆਦ ਹੈਗੇ ਆ।
ਸਟਾਫ ਦੀ ਕਮੀ ਪੰਜਾਬ ਦੇ ਕਿਸੇ ਇੱਕ ਹਸਪਤਾਲ 'ਚ ਨਹੀਂ, ਸਗੋਂ ਵਧੇਰੇ ਸਰਕਾਰੀ ਹਸਪਤਾਲਾਂ ਦਾ ਇਹੀ ਹਾਲ ਹੈ। ਹੁਣ ਜੇਕਰ ਤੁਸੀਂ ਪੰਜਾਬ ਦੇ ਕਿਸੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਗਏ ਹੋ ਤਾਂ ਆਪਣੇ ਪੱਧਰ ਤੇ ਜਾਂਚ ਕਰ ਲਓ ਕਿ ਤੁਹਾਡਾ ਇਲਾਜ ਕਿਤੇ ਕੋਈ ਸਫਾਈ ਮੁਲਾਜ਼ਮ ਤਾਂ ਨਹੀਂ ਕਰ ਰਿਹਾ।